ਸਾਰੰਗ ਮਹੱਲਾ ਪੰਜਵਾਂ ਹਰ ਹਰੇ ਹਰ ਮੁਖੋ ਬੋਲ ਹਰ ਹਰੇ ਮਨ ਧਾਰੇ ਰਹਾਉ ਸ੍ਰਵਨ ਸੁਨਨ ਭਗਤ ਕਰਨ ਅਨਕ ਪਾਤਕ ਪੁਨਹ ਚਰਨ ਸਰਨ ਪਰਨ ਸਾਧੂ ਆਨਵਾਨ ਵਿਸਾਰੇ ਹਰ ਚਰਨ ਪ੍ਰੀਤ ਨੀਤ ਨੀਤ ਪਾਮ ਨਾਮਹਿ ਮਹਾ ਪਨੀਤ ਸੇਵਕ ਭੈ ਦੂਰ ਕਰਨ ਕਲ ਮਲ ਦੁਖ ਜਾਰੇ ਰਹਿਤ ਮੁਕਤ ਸੁਨਤ ਮੁਕਤ ਰਹਿਤ ਜਨਮ ਰਹਤੇ RAM RAM ਸਾਰਪੂਤ ਨਾਨਕ ਤਤ ਵਿਚਾਰੇ ਸਾਰੰਗ ਮਹੱਲਾ ਪੰਜਵਾਂ ਨਾਮ ਭਗਤ ਮੰਗ ਸੰਤ ਤਿਆਗ ਸਗਲ ਕਾਮੀ ਰਹਾਉ ਪ੍ਰੀਤ ਲਾਏ ਹਰ ਧਿਆਏ ਗੁਣ ਗੋਬਿੰਦ ਸਦਾ ਗਾਏ ਹਰ ਜਨ ਕੀ ਰੇਨ ਬਾਛ ਦੈਨ ਹਾਰ ਸੁਆਮੀ ਸਰਬ ਕੁਸਲ ਸੁਖ ਬਿਸਰਾਮ ਆਨੰਦ ਦਾ ਆਨੰਦ ਨਾਮ ਜਮ ਕੀ ਕਛ ਨਾਹੀ ਤਰਾਸ ਸਿਮਰ ਅੰਤਰ ਜਾਮੀ ਏਕ ਸਰਨ ਗੋਬਿੰਦ ਚਰਨ ਸੰਸਾਰ ਸਗਲ ਤਾਪ ਹਰਨ ਨਾਵ ਰੂਪ ਸਾਧ ਸੰਗ ਨਾਨਕ ਪਾਰ ਗ੍ਰਾਮੀ ਸਾਰੀ ਮਹੱਲਾ ਪੰਜਵਾਂ ਗੁਣ ਲਾਲ ਗਾਵੋ ਗੁਰ ਦੇਖੇ ਪੰਚਾਂ ਤੇ ਏਕ ਛੂਟਾ ਜੋ ਸਾਧ ਸੰਗ ਪਗਰੋਂ ਰਹਾਉ ਗ੍ਰਿਸ਼ਟੋ ਕਛ ਸੰਗ ਨਾ ਜਾਏ ਮਾਨ ਤਿਆਗ ਮੋਹਾ ਏਕੈ ਹਰ ਪ੍ਰੀਤ ਲਾਏ ਮਿਲ ਸਾਧ ਸੰਗ ਸੁਹਾ ਪਾਇਓ ਹੈ ਗੁਣ ਨਿਧਾਨ ਸਗਲ ਆਸ ਪੂਰੀ ਨਾਨਕ ਮਨ ਆਨੰਦ ਪਾਏ ਗੁਰਬਖਮਗਾਰ ਤੋਰੀ ਸਾਰੰਗ ਮਹੱਲਾ ਪੰਜਵਾਂ ਮਨ ਬੇਰਾਗੈ ਗੀ ਕੋਜਤੀ ਦਰਸਾਰ ਰਹਾ ਸਾਧੂ ਸੰਤਨ ਸੇਵਕੈ ਪ੍ਰਿਯੋਹੀ ਅਰੇ ਧਾਇਉ ਆਨਦ ਰੂਪੀ ਪੇਖਕੈ ਹਉ ਮਹਿਲ ਪਾਵਾਂਗੀ ਕਾਮ ਕਰੀ ਸਭ ਤਿਆਗ ਕੈ ਹਉ ਸਰਨ ਪਰਾਂਗੀ ਨਾਨਕ ਸੁਆਮੀ ਘਰ ਮਿਲੇ ਹਉ ਗੁਰ ਮਨ ਨਾਉਂਗੀ ਸਾਰੀ ਮਹੱਲਾ ਪੰਜਵਾਂ ਐਸੀ ਹੋਏ ਪਰੀ ਜਾਣ ਤੇ ਦਿਆਰ ਰਹਾਉ ਮਾਤਰ ਪਿਤਰ ਤਿਆਗ ਕੈ ਮਨ ਸੰਤਨ ਪਾਹੀ ਬਿਚਾਇਓ ਜਾਤ ਜਨਮ ਕੁਲ ਖੋਈਐ ਹਉ ਗਾਵਉ ਹਰਿ ਹਰੀ ਲੋਗ ਕਟੰਬ ਤੇ ਟੂਟੀਐ ਪ੍ਰਭ ਕੀਰਤਿ ਕੀਰਤ ਕਰੀ ਗੁਰਮੂ ਕੋ ਉਪਦੇਸਿਆ ਨਾਨਕ ਸੇਵ ਏਕ ਹਰੀ ਸਾਰੰਗ ਮਹਲ ਲਾ ਪੰਜਵਾਂ ਲਾਲ ਲਾਲ ਮੋਹਨ ਗੋਪਾਲ ਤੂੰ ਕੀਤ ਹਸਤ ਪਾਖਾਨ ਜੰਤ ਸਰਬਮੈ ਪ੍ਰਤਪਾਲ ਤੂੰ ਰਹਾਉ ਨਹਿ ਦੂਰ ਪੂਰ ਹਜੂਰ ਸੰਗੇ ਸੁੰਦਰ ਰਸਾਲ ਤੂੰ ਨਹਿ ਵਰਨ ਵਰਨ ਨਹਿ ਕੁਲਹਿ ਕੁਲ ਨਾਨਕ ਪ੍ਰਭ ਕਿਰਪਾਲ ਤੂੰ ਸਾਰੰਗ ਮਹੱਲਾ ਪੰਜਵਾਂ ਕਰਤ ਕੇਲ ਵਿਖੇ ਮੇਲ ਚੰਦਰ ਸੂਰ ਮੋਹੇ ਉਪਜਤਾ ਵਿਕਾਰ ਦੁੰਦਰ ਨੌ ਪਰਿ ਚਨਤ ਕਾਰ ਸੁੰਦਰ ਨੰਗ ਭਾਉ ਕਰਤ ਫਿਰਤ ਬਿਨ ਗੋਪਾਲ ਤੋਹੇ ਰਹਾਉ ਤੀਨ ਪੌਨੇ ਲਪਟਾਏ ਰਹੀ ਕਾਚ ਕਰਮ ਨਾ ਜਾਤ ਸਹੀ ਉਨਮਤ ਅੰਧ ਧੰਦ ਰਚਤ ਜੈਸੇ ਮਹਾਸਾਗਰ ਹੋਏ ਉਦਰੇ ਹਰ ਸੰਤ ਦਾਸ ਕਾਟ ਦੀਨੀ ਜਮ ਕੀ 파ਸ ਪਤਤ ਪਾਵਨ ਨਾਮ ਜਾਕੋ ਸਿਮਰ ਨਾਨਕ ਓਹੀ ਇਕ ਓੰਕਾਰ ਸਤਿਗੁਰ ਪ੍ਰਸਾਦਿ ਰਾਗ ਸਾਰੰਗ ਮਹੱਲਾ 9 ਹਰ ਬਿਨ ਤੇਰੋ ਕੋ ਨਾ ਸਹਾਈ ਕਾ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ ਰਹਾਉ ਤਨ ਧਰਨੀ ਅਰ ਸੰਪਤ ਸਗਰੀ ਜੋ ਮਾਨਿਉ ਅਪਨਾਈ ਤਨ ਛੂਟੈ ਕਛ ਸੰਗ ਨ ਚਾਲੈ ਕਹਾਂ ਤਾਹੀ ਲਪਟਾਈ ਦੀਨ ਦਿਆਲ ਸਦਾ ਦੁਖ ਭੰਜਨ ਤਾਂ ਸਿਉ ਰੋਚਨਾ ਬਢਾਈ ਨਾਨਕ ਕਹਿਤ ਜਗਤ ਸਭ ਮਿੱਥਿਆ ਜਿਉ ਸੁਪਨਾ ਰਹਿ ਨਾਈ ਸਾਰੰ ਮਹੱਲਾ ਨੌਆ ਕਾਹ ਮਨ ਵਿਖਿਆ ਸਿਉ ਲਪਟਾਈ ਯਾ ਯਗ ਮਹਿ ਕੋ ਰਹਿਨ ਨਾ ਪਾਵੇ ਇਕ ਆਵੈ ਇਕ ਜਾਹੀ ਰਹਾਉ ਕਾ ਕੋ ਤਨ ਧਨ ਸੰਪਤ ਕਾਟੀ ਕਾ ਸਿਉ ਨੇਹੋ ਲਗਾਈ ਜੋ ਦੀਸੈ ਸੋ ਸਗਲ ਬਨਾਸੈ ਜੋ ਬਾਦਰ ਕੀ ਸ਼ਾਹੀ ਤਜ ਅਭਮਾਨ ਸਰਲ ਸੰਤਨ ਗਹੋ ਮੁਕਤ ਹੋਹਿ ਸੇ ਨਮਾਹੀ ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੈ ਪੀ ਨਾਹੀ ਸਾਰੰਗ ਮਹੱਲਾ ਨਉ ਕਹਾਂ ਨਰ ਆਪਣੋ ਜਨਮ ਗਵਾਵੇ ਮਾਇਆ ਮਦ ਵਿਖਿਆ ਰਸ ਰਚਿਓ ਰਾਮ ਸਰਨ ਨਹੀਂ ਆਵੇ ਰਹਾਉ ਇਹ ਸੰਸਾਰ ਸਗਲ ਹੈ ਸੁਪਨੋ ਦੇਖ ਕਹਾ ਲੋਭਾਵੇ ਜੋ ਉਪਜੈ ਸੋ ਸਗਲ ਬਨਾਸੈ ਰਹਿਣ ਨਾ ਕੋ ਪਾਵੇ ਮਿੱਥਿਆ ਤਨ ਸਾਚੋ ਕਰਮਾਨਿਓ ਇਹ ਬਿਦਿਆਪ ਬੰਧਾਵੇ ਜਨ ਨਾਨਕ ਸੋ ਜਨ ਮੁਕਤਾ ਰਾਮ ਭਜਨ ਚੇਤ ਲਾਵੇ ਸਾਰੰਗ ਮਹੱਲਾ ਨੌਆ ਮਨ ਕਰ ਕਬਹੂ ਨਾ ਹਰ ਗੁਣ ਗਾਇਓ ਵਿਖਿਆ ਸਖਤ ਰਹਿਓ ਨਿਸ ਬਾਸੁਰ ਕੀਨੋ ਆਪਣੋ ਭਾਇਉ ਰਹਾਉ ਗੁਰ ਉਪਦੇਸ ਸੁਨਿਓ ਨਹਿ ਕਾਨਨ ਪਰਦਾਰਾ ਲਪਟਾਇਉ ਪਰਿੰਦਾ ਕਾਰਨ ਬਹੁਤਾਵਤ ਸਮਝਿਓ ਨਹਿ ਸਮਝਾਇਉ ਕਹਾ ਕਹਉ ਮੈਂ ਆਪਣੀ ਕਰਨੀ ਜੇ ਬਿਦ ਜਨਮ ਗਵਾਇਉ ਕਹਿ ਨਾਨਕ ਸਭ ਔਗਨ ਮੋਮਹਿ ਰਾਖ ਲਿਹੁ ਸਰਨਾਇਉ ਰਾਜ ਸਾਰੰ ਅਸ਼ਟ ਪਦੀਆਂ ਮਹੱਲਾ ਪਹਿਲਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਹਰ ਬਿਨ ਕਿਉ ਜੀਵਾ ਮੇਰੀ ਮਾਈ ਜੈ ਜਗਦੀਸ਼ ਤੇਰਾ ਜਸ ਜਾਚੋਂ ਮੈਂ ਹਰ ਬਿਨ ਰਹਿਣ ਨਾ ਜਾਈ ਰਹਾਉ ਹਰ ਕੀ ਪਿਆਸ ਪਿਆਸੀ ਕਾਮਣ ਦੇਖੋਂ ਰਹਿਣ ਸੁਬਾਈ ਸ੍ਰੀ ਧਰਨਾਥ ਮੇਰਾ ਮਨ ਲੀਨਾ ਪ੍ਰਭ ਜਾਣੈ ਪੀਰ ਪਰਾਈ ਗਣਤ ਸਰੀਰ ਪੀ ਰਹਿ ਹਰ ਬਿਨ ਗੁਰ ਸ਼ਬਦੀ ਹਰ ਪਾਈ ਹੋ ਹੋ ਦਇਆਲ ਕਿਰਪਾ ਕਰ ਹਰ ਜਿਓ ਹਰ ਸਿਓ ਰਹਾ ਸਮਾਈ ਐਸੀ ਰਬਤ ਰਵਹੁ ਮਨ ਮੇਰੇ ਹਰ ਚਰਨੀ ਚਿਤ ਲਾਈ ਵਿਸਮ ਭਏ ਗੁਣ ਗਾਏ ਮਨੋਹਰ ਨਿਰਪਉ ਸਹਿਜ ਸਮਾਈ ਹਿਰਦੈ ਨਾਮ ਸਦਾ ਧੁਨ ਨਿਸ਼ਚਲ ਘਟੈ ਨਾ ਕੀਮਤ ਪਾਈ ਵਿਨ ਨਾਮੈ ਸਭ ਕੋਈ ਨਿਰਧਨ ਸਤਿਗੁਰੂ ਝੁਜ ਬੁਝਾਈ ਪ੍ਰੀਤਮ ਪ੍ਰਾਨ ਭਏ ਸੁਨ ਸਜਨੀ ਦੂਤ ਮੋਏ ਬਿਖ ਖਾਈ ਜਬ ਕੀ ਉਪਜੀ ਤਬ ਕੀ ਤੈਸੀ ਰੰਗੁਲ ਪਈ ਮਨ ਪਹਾਈ ਸਹਿਜ ਸਮਾਧ ਸਦਾ ਲਿਵ ਹਰਿ ਸਿਉ ਜੀਵਾ ਹਰਿ ਗੁਣ ਗਾਈ ਗੁਰ ਕੈ ਸ਼ਬਦ ਰਤਾ ਬੈ ਰਾਗੀ ਨਿਜ ਘਰ ਤਾੜੀ ਲਾਈ ਸੋਦਰਾਸ ਨਾਮ ਮਹਾਰਸ ਮੀਠਾ ਨਿਜ ਕਰ ਤਤ ਗਸਾਈ ਤਹਿ ਹੀ ਮਨ ਜਹਿ ਹੀ ਤੈ ਰਾਖਿਆ ਐਸੀ ਗੁਰਮਤ ਪਾਈ ਸੰਕ ਸੁਨਾਦ ਬ੍ਰਹਮਾਦ ਇੰਦਰਾਦਿ ਭਗਤ ਰਤੇ ਬਨ ਆਈ ਨਾਨਕ ਹਰ ਬਿਨ ਘਰੀ ਨਾ ਜੀਵਾ ਹਰ ਕਾ ਨਾਮ ਵਡਾਈ ਸਾਰੂ ਮਹੱਲਾ ਪਹਿਲਾ ਹਰ ਬਿਨ ਕਿਉ ਧੀਰੈ ਮਨ ਮੇਰਾ ਕੋਟ ਕਲਪ ਕੇ ਦੂਖ ਬਨਾਸਨ ਸਾਚ ਦਰੜਾਏ ਨਵੇਰਾ ਰਹਾਉ ਕ੍ਰੋਧ ਨਵਾਰ ਜਲੇ ਹੋ ਮਮਤਾ ਪ੍ਰੇਮ ਸਦਾ ਨਉ ਰੰਗੀ ਅਨਭਉ ਬਿਸਰ ਗਏ ਪ੍ਰਭ ਜਾਚਿਆ ਹਰ ਨਿਰਮਾਇਲ ਸੰਗੀ ਚੰਚਲ ਮਤ ਤਿਆਗ ਭਉ ਭੰਜਨ ਪਾਇਆ ਏਕ ਸ਼ਬਦ ਲਿਵ ਲਾਗੀ ਹਰ ਰਸ ਚਾਖ ਤ੍ਰਿਖਾ ਨਿਵਾਰੀ ਹਰ ਮੇਲ ਲਏ ਬੜ ਭਾਗੀ ਆ ਭਰਤ ਸਿੰਚ ਭਏ ਸੁਭਰ ਸਰ ਗੁਰਮਤਿ ਸਾਚ ਨੇ ਹਾਲਾ ਮਨ ਰਤਨਾ ਅਮਰਤੇ ਨੇ ਕੇਵਲ ਆਦ ਜੁਗਾਦ ਦਿਆਲਾ ਮੋਹਨ ਮੋਹਿ ਲਿਆ ਮਨ ਮੋਰਾ ਵੱਡੇ ਭਾਗ ਲਿਵ ਲਾਗੀ ਸਾਚ ਵਿਚਾਰ ਕਿਲ ਵਿਖ ਦੁਖ ਕਾਟੇ ਮਨ ਨਿਰਮਲ ਅਨਰਾਗੀ ਗਹਿਰ ਗੰਭੀਰ ਸਾਗਰ ਰਤਨਾਗਰ ਅਵਰ ਨਹੀਂ ਅਨ ਪੂਜਾ ਸ਼ਬਦ ਵਿਚਾਰ ਪਰਮ ਭਉ ਪੰਜਨ ਅਵਰ ਨ ਜਾਣਿਆ ਦੂਜਾ ਮਨੁਆ ਮਾਰ ਨਿਰਮਲ ਪਦ ਚੀਨਿਆ ਹਰ ਰਸ ਰਤੇ ਅਦ ਕਹਾਈ ਏਕਸ ਬਿਨ ਮੈਂ ਅਵਰ ਨ ਜਾਣਾ ਸਤਗੁਰੂ ਬੂਝ 부ਝਾਈ ਅਗਮ ਅਗੋਚਰ ਅਨਾਥ ਅਜੋਨੀ ਗੁਰਮਤ ਏਕੋ ਜਾਣਿਆ ਸੁਪਾਰ ਭਰੇ ਨਾਹੀ ਚਿਤ ਡੋਲੇ ਮਨ ਹੀ ਤੇ ਮਨ ਮਾਨਿਆ ਗੁਰ ਪ੍ਰਸਾਦੀ ਅਕਥੋ ਕਥਿਐ ਕਹੋ ਕਹਾਵੇ ਸੋਈ ਨਾਨਕ ਦੀਨ ਦਿਆਲ ਹਮਾਰੇ ਅਵਰ ਨਾ ਜਾਣਿਆ ਕੋਈ ਸਾਰੰਗ ਮਹੱਲਾ ਤੀਜਾ ਅਸ਼ਟ ਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮਨ ਮੇਰੇ ਹਰ ਕੈ ਨਾਮ ਵਡਾਈ ਹਰ ਬਿਨ ਅਵਰ ਨਾ ਜਾਣਾ ਕੋਈ ਹਰ ਕੈ ਨਾਮ ਮੁਕਤ ਗਤ ਪਾਈ ਰਹਾਉ ਸ਼ਬਦ ਭਉ ਪੰਜਨ ਜਮ ਕਾਲ ਨਿਖੰਝਨ ਹਰ ਸੀਤੀ ਲਿਵਲਾਈ ਹਰ ਸੁਖ ਦਾਤਾ ਗੁਰਮੁਖ ਜਾਤਾ ਸਹਜੇ ਰਹਿ ਆਸਮਾਈ ਭਗਤਾਂ ਕਾ ਭੋਜਨ ਹਰ ਨਾਮ ਨਿਰੰਝਨ ਪੈਨਾਂ ਭਗਤ ਬਡਾਈ ਨਿਜ ਕਰਵਾਸਾ ਸਦਾ ਹਰ ਸੇਵਨ ਹਰ ਦਰ ਸੋਭਾ ਪਾਈ ਮਨ ਮੁਖ ਬੁੱਧ ਕਾਚੀ ਮਨੁਹਾ ਡੋਲੇ ਅਕਥਨਾ ਕਥੈ ਕਹਾਣੀ ਗੁਰਮਤਿ ਨਿਸ਼ਚਲ ਹਰਿ ਮਨ ਵਸਿਆ ਅਮਰਤ ਸਾਚੀ ਬਾਣੀ ਮਨ ਕੇ ਤਰੰਗ ਸ਼ਬਦ ਨਿਵਾਰੀ ਰਸਨਾ ਸਹਿਜ ਸੁਭਾਈ ਸਤਗੁਰ ਮਿਲ ਰਹੀਐ ਸਾਦੇ ਆਪਣੇ ਜਿਨ ਹਰਿ ਸੇਤੀ ਲਿਵ ਲਾਈ ਮਨ ਸ਼ਬਦ ਮਰੈ ਤਾਂ ਮੁਕਤੋ ਹੋਐ ਹਰ ਚਰਣੀ ਚਿਤ ਲਾਈ ਹਰ ਸਰ ਸਾਗਰ ਸਦਾ ਜਲ ਨਿਰਮਲ ਨਾਵੇ ਸਹਿਜ ਸੁਭਾਈ ਸ਼ਬਦ ਵਿਚਾਰ ਸਦਾ ਰੰਗ ਰਾਤੀ ਹਉ ਮੈਂ ਤ੍ਰਿਸ਼ਨਾ ਮਾਰੀ ਅੰਤਰ ਨੇ ਕੇਵਲ ਹਰ ਰਵਿਆ ਸਬ ਆਤਮ ਰਾਮ ਮਰਾਰੀ ਸੇਵਕ ਸੇਵ ਰਹੇ ਸੱਚ ਰਾਤੀ ਜੋ ਤੇਰੇ ਮਨ ਭਾਣੀ ਦੁਬਦਾ ਮਹਿਲ ਨਾ ਪਾਵੇ ਜਗ ਝੂਠੀ ਗੁਣ ਅਵਗਣ ਨਾ ਪਛਾਣੀ ਆਪੇ ਮੇਲ ਲਏ ਅਕਥ ਕਥੀਐ ਸੱਚ ਸ਼ਬਦ ਸੱਚ ਬਾਣੀ ਨਾਨਕ ਸਾਚੇ ਸੱਚ ਸਮਾਣੀ ਹਰ ਕਾ ਨਾਮ ਵਖਾਣੀ ਸਾਰੰਗ ਮਹਲਾ 3 ਮਨ ਮੇਰੇ ਹਰ ਕਾ ਨਾਮ ਅਤ ਮੀਠਾ ਜਨਮ ਜਨਮ ਕੇ ਕਿਲ ਵਿਖ ਭਾਉ ਭੰਜਨ ਗੁਰਮੁਖ ਏਕੋ ਢੀਠਾ ਰਹਾਉ ਕੋਟ ਕੁਟੰਤਰ ਕੇ ਪਾਪ ਬਨਾਸਨ ਹਰ ਸਾਚਾ ਮਨ ਪਾਇਆ ਹਰ ਬਿਨੇ ਅਵਰ ਨਾ ਸੂਜੈ ਦੂਜਾ ਸਤਗੁਰ ਏਕ ਬੁਝਾਇਆ ਪ੍ਰੇਮੁ ਪਦਾਰਥ ਜਿਨ ਘਟ ਵਸਿਆ ਸਹਜੇ ਰਹੇ ਸਮਾਈ ਸ਼ਬਦ ਰੱਤੇ ਸੇ ਰੰਗ ਚਲੂਲੇ ਰਾਤੇ ਸਹਜ ਸੁਭਾਈ ਰਸਨਾ ਸ਼ਬਦ ਵਿਚਾਰ ਰਸ ਰਾਤੀ ਲਾਲ ਭਈ ਰੰਗ ਲਾਈ RAM ਨਾਮ ਨਹਿ ਕੇਵਲ ਜਾਣਿਆ ਮਨ ਤ੍ਰਿਪਤਿਆ ਸ਼ਾਂਤਿ ਆਈ ਪੰਡਤ ਪੜ ਪੜ ਮੋਨੀ ਸਭ ਥਾਕੇ ਬ੍ਰਹਮ ਭੇਖ ਥਕੇ ਭੇਖ ਤਾਰੀ ਗੁਰ ਪ੍ਰਸਾਦ ਨਿਰੰજન ਪਾਇਆ ਸਾਚਾ ਸ਼ਬਦ ਵਿਚਾਰੀ ਆਵਾ ਗਾਉਣ ਨਿਵਾਰ ਸੱਚ ਰਾਤੇ ਸਾਚ ਸ਼ਬਦ ਮਨ ਪਾਇਆ ਸਤ ਗੁਰ ਸੇਵ ਸਦਾ ਸੁਖ ਪਾਈਐ ਜਿਨ ਵਿੱਚੋਂ ਆਪ গো ਆਇਆ ਸਾਚਾ ਸ਼ਬਦ ਸਹਿਜ ਧੁਨ ਉਪਜੈ ਮਨ ਸਾਚੈ ਲਿਵ ਲਾਈ ਅਗਮ ਅਗੂਚਰ ਨਾਮ ਨਿਰੰજન ਗੁਰਮਖ ਮਨ ਵਸਾਈ ਏਕ ਸਮੈ ਸਭ ਜਗ ਤੋ ਵਰਤੈ ਵਿਰਲਾ ਏਕ ਪਛਾਣੈ ਸ਼ਬਦ ਮਰੈ ਤਾਂ ਸਭ ਕਿਸ ਸੂਝੈ ਅਨ ਦਿਨ ਏਕੋ ਜਾਣ ਜਿਸਨੋ ਨਦਰ ਕਰੇ ਸੋਈ ਜਨ ਬੂਝੈ ਹੋਰ ਕਹਿਣਾ ਕਤਨ ਨਾ ਜਾਈ ਨਾਨਕ ਨਾਮ ਰੱਤੇ ਸਦਾ ਬੈਰਾਗੀ ਏਕ ਸ਼ਬਦ ਲਿਵਲਾਈ ਸਾਰੰਗ ਮਹੱਲਾ ਤੀਜਾ ਮਨ ਮੇਰੇ ਹਰ ਕੀ ਅਕਤ ਕਹਾਣੀ ਹਰ ਨਦਰ ਕਰੇ ਸੂਈ ਜਨ ਪਾਏ ਗੁਰਮੁਖ ਵਿਰਲੇ ਜਾਣੀ ਰਹਾਉ ਹਰ ਗਹਿਰ ਗੰਭੀਰ ਗੁਣੀ ਗਹੀਰ ਗੁਰ ਕੈ ਸ਼ਬਦ ਪਛਾਨਿਆ ਬਹੁ ਵਿਦ ਕਰਮ ਕਰੇ ਭਾਈ ਦੂਜੈ ਬਿਨ ਸ਼ਬਦ ਹੈ ਬਹੁ ਰਾਨਿਆ ਹਰ ਨਾਮ ਨਾਵੈ ਸੂਈ ਜਨ ਨਿਰਮਲ ਫਿਰ ਮੈਲਾ ਮੂਲ ਨਾ ਹੋਈ ਨਾਮ ਬਿਨਾ ਸਭ ਜਾਗ ਹੈ ਮੈਲਾ ਦੂਜੇ ਪਰਮਪਤ ਖੋਈ ਕਿਆ ਜੜਾ ਕਿਆ ਸੰਗ੍ਰਹਿ ਤਿਆਗੀ ਮੈਂ ਤਾਂ ਬੂਝ ਨਾ ਪਾਈ ਹੋਹ ਦਿ얄 ਕਿਰਪਾ ਕਰ ਹਰ ਜਿਓ ਨਾਮੋ ਏ ਸਖਾਈ ਸੱਚਾ ਸਤ ਦਾਤਾ ਕਰਮ ਬਿਦਾਤਾ ਜਿਸ ਭਾਵੈ ਤਿਸ ਨਾਏ ਲਾਏ ਗੁਰੂ ਦਵਾਰੈ ਸੋਈ ਬੂਝੈ ਜਿਸਨੂੰ ਆਪ ਬੁਝਾਈ ਦੇਖ ਬਿਸਮਾਜ ਇਹ ਮਨ ਨਹੀਂ ਚੀਤੇ ਆਵਾਗੌਣ ਸੰਸਾਰਾ ਸਤਗੁਰ ਸੇਵੇ ਸੋਈ ਬੁਝੈ ਪਾਏ ਮੁਖ ਦਵਾਰਾ ਜਿਨ ਦਰ ਸੂਜੈ ਸੇ ਕਦੇ ਨਾ ਵਿਗਾੜੈ ਸਤਗੁਰ ਬੂਝ ਬੁਝਾਈ ਸੱਤ ਸੰਜਮ ਕਰਨੀ ਕਿਰਤ ਕਮਾਵੇ ਆਮਣ ਜਾਣ ਰਹਾਈ ਸੇ ਦਰ ਸਾਚੈ ਸਾਚ ਕਮਾਵੇ ਜਿਨ ਗੁਰਮੁਖ ਸਾਚ ਅਧਾਰਾ ਮਨਮੁਖ ਦੂਜੈ ਭਰਮ ਭੁਲਾਇ ਨਾ ਬੂਝੈ ਵਿਚਾਰਾ ਆਪੇ ਗੁਰਮੁਖ ਆਪੇ ਦੇਵੈ ਆਪੇ ਕਰ ਕਰ ਵੇਖੈ ਨਾਨਕ ਸੇ ਜਨ ਥਾਏ ਪਏ ਹੈ ਜਿਨ ਕੀ ਪਤ ਪਾਵੈ ਲੇਖੈ ਸਾਰੰਗ ਮਹਲਾ 5 ਅਸ਼ਟ ਪਦੀਆਂ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਗੁਸਾਈ ਪ੍ਰਤਾਪ ਤੋਹਾਰੂ ਡੀਠਾ ਕਰਨ ਕਰਾਵਨ ਉਪਾਏ ਸਮਾਵਨ ਸਗਲ ਸੱਤਰ ਪਤ ਬੀਠਾ ਰਹਾਉ ਰਾਣਾ ਰਾਉ ਰਾਜ ਭਏ ਰੰਕਾ ਓਨ ਝੂਠੇ ਕਹਿਣ ਕਹਾਇਓ ਹਮਰਾ ਰਾਜਨ ਸਦਾ ਸਲਾਮਤ ਤਾ ਕੋ ਸਗਲ ਘਟਾਂ ਜਸ ਗਾਇਓ ਉਪਮਾ ਸੁਨਹੁ ਰਾਜਨ ਕੀ ਸੰਤੋ ਕਹਿਤ ਜੇਤ ਪਹੁੰਚਾ ਬੇਸ਼ਮਾਰ ਵੱਡ ਸਾਹਾ ਦਾ ਤਾਰਾ ਉੱਚੇ ਹੀ ਤੇ ਉੱਚਾ ਪਮਨ ਪਰੋਇਓ ਸਗਲ ਆਕਾਰਾ ਪਾਵਕ ਕਾਸ਼ਟ ਸੰਗੇ ਨੀਰ ਧਰਨ ਕਰ ਵਾਖੀ ਏਕਤ ਕੋਏ ਨਾ ਕਿਸ ਹੀ ਸੰਗੇ ਕਟ ਕਟ ਕਥਾ ਰਾਜਨ ਕੀ ਚਾਲੈ ਕਰ ਕਰ ਤੁਝਹਿ ਉਮਾਹਾ ਜੀ ਜੰਤ ਸਭ ਪਾਛੈ ਕਰਿਆ ਪ੍ਰਥਮੇ ਰਿਜਕ ਸਮਾਹਾ ਜੋ ਕਿਛ ਕਰਨਾ ਸੋ ਆਪੇ ਕਰਨਾ ਮਸਲਤ ਕਾਹੂ ਦੀਨੀ ਅਨਕ ਜਤਨ ਕਰ ਕਰਹਿ ਦਿਖਾਈ ਸਾਚੀ ਸਾਖੀ ਚੀਨੀ ਹਰ ਭਗਤਾਂ ਕਰ ਰਾਖੇ ਆਪਣੀ ਦੀਨੀ ਨਾਮ ਵਡਾਈ ਜਿਨ ਜਿਨ ਕਰੀ ਅਵਗਿਆ ਜਨ ਕੀ ਤੇ ਤੈ ਦੀਏ ਰੁੜਾਈ ਮੁਕਤ ਭਏ ਸਾਧ ਸੰਗਤ ਕਰ ਤਿਨ ਕੇ ਅਵਗਨ ਸਭ ਪਰ ਹਰਿਆ ਤਿਨ ਕੋ ਦੇਖ ਭਏ ਕਿਰਪਾਲਾ ਤਿਨ ਭਵ ਸਾਗਰ ਤਰਿਆ ਹਮ ਨਾਨੇ ਨੀਚ ਤੁਮੇ ਬਦ ਸਾਹਿਬ ਕੁਦਰਤ ਕਾਉਣ ਬੀ ਚਾਰਾ ਮਨ ਤਨ ਸੀਤਲ ਗੁਰ ਦਰਸ ਦੇਖੇ ਨਾਨਕ ਨਾਮ ਆਧਾਰਾ ਸਾਰੰਗ ਮਹੱਲਾ 5